ਸਮਾਂ ਆਣ ਢੁਕਾ। ਦੀਵਾਲੀ ਦਾ ਜੋੜ ਮੇਲਾ ਲਾਉਣ ਲਈ ਭਾਈ ਮਨੀ ਸਿੰਘ ਜੀ ਨੇ ਭਾਈ ਸੁਬੇਗ ਸਿੰਘ ਰਾਹੀਂ ਕਾਜ਼ੀ ਅਬਦੁਲ ਰਜ਼ਾਕ ਨਾਲ ਗੱਲ ਕਰ ਲਈ ਕਿ ਲਾਹੌਰ ਦਰਬਾਰ ਨੂੰ 10,000 ਟਕੇ ਦਿੱਤੇ ਜਾਣਗੇ, ਜਿਸ ਬਦਲੇ ਮੁਗਲ ਦੀਵਾਲੀ ਦੇ ਜੋੜ ਮੇਲੇ ਲਈ ਕੋਈ ਖਲਲ ਨਹੀਂ ਪਾਉਣਗੇ। ਜ਼ਕਰੀਆ ਇਸ ਗੱਲ ਤੇ ਸਹਿਮਤ ਹੋ ਗਿਆ। ਬਿਨਾਂ ਕਿਸੇ ਕਾਰਨ ਉਹ ਸਿੱਖਾਂ ਨਾਲ ਕੋਈ ਝੜਪ ਚਾਹੁੰਦਾ ਵੀ ਨਹੀਂ ਸੀ ਤੇ ਹੁਣ ਤਾਂ ਉਸ ਨੂੰ ਸਗੋਂ 10,000 ਟਕੇ ਮਿਲ ਰਹੇ ਸਨ। ਨਵਾਬ ਨੇ ਸਿੱਖਾਂ ਵੱਲ ਸੁਨੇਹਾ ਘੱਲਾ ਦਿੱਤਾ ਕਿ ਤੁਸੀਂ ਕਰਾਰ ਕੀਤੀ ਰਕਮ ਤਿਆਰ ਰੱਖਿਓ, ਸਾਡੇ ਵੱਲੋਂ ਕੋਈ ਰੁਕਾਵਟ ਨਹੀਂ ਪਾਈ ਜਾਏਗੀ। ਖਾਨ ਬਹਾਦਰ ਨੇ ਪੈਸਿਆਂ ਦੀ ਉਗਰਾਹੀ ਲਈ ਇੱਕ ਦਰੋਗਾ ਵੀ ਅੰਮ੍ਰਿਤਸਰ ਬਿਠਾ ਦਿੱਤਾ। ਭਾਈ ਮਨੀ ਸਿੰਘ ਨੇ ਸਿੱਖ ਸੰਗਤਾਂ ਨੂੰ ਜੋੜ ਮੇਲੇ ਲਈ ਸਭ ਪਾਸੇ ਸੱਦੇ ਘੱਲਾ ਦਿੱਤੇ ਤੇ ਪੰਥ ਮੇਲਾ ਧੂਮ-ਧਾਮ ਨਾਲ ਮਨਾਉਣ ਲਈ ਤਿਆਰੀ ਕਰਨ ਲੱਗਾ। ਲੰਮੇ ਸਮੇਂ ਤੋਂ ਦਰਬਾਰ ਸਾਹਿਬ ਦੇ ਦਰਸ਼ਨਾਂ ਤੋਂ ਤਿਹਾਏ ਬੈਠੇ ਸਿੱਖ ਅੰਮ੍ਰਿਤਸਰ ਸਾਹਿਬ ਆਉਣ ਲਈ ਕਮਰ ਕੱਸੇ ਕਰਨ ਲੱਗੇ। ਇੱਧਰ ਜਦ ਇਸ ਸੰਧੀ ਦੀ ਖ਼ਬਰ ਲੱਖੂ ਖੱਤਰੀ ਨੂੰ ਲੱਗੀ ਤਾਂ ਉਸ ਨੂੰ ਸਣ ਕੱਪੜੀ ਅੱਗ ਲੱਗ ਗਈ। ਉਹ ਉਸੇ ਵੇਲੇ ਨਵਾਬ ਕੋਲ ਗਿਆ ਤੇ ਉਸ ਦੇ ਕੰਨ ਭਰਨੇ ਸ਼ੁਰੂ ਕੀਤੇ। ਹਜ਼ੂਰ, ਲੁੱਟਮਾਰ ਕਰਨ ਵਾਲੀ ਕੌਮ ਹੈ ਇਹ, ਜ਼ਰਾਇਮ ਪੇਸ਼ਾ ਲੋਕ। ਇਹਨਾਂ ਨਾਲ ਕਾਹਦੀ ਸੰਧੀ? ਇਹਨਾਂ ਇਕੱਠੇ ਹੋ ਕੇ ਸਾਨੂੰ ਹੀ ਪੈ ਜਾਣਾ ਹੈ। ਤੁਹਾਡਾ ਪੈਸੇ ਲਈ ਬਿਠਾਇਆ ਦਰੋਗਾ ਹੀ ਪਹਿਲਾਂ ਝਟਕਾਉਣਗੇ, ਤੁਸੀਂ ਦੇਖਿਓ। ਜਿਨ੍ਹਾਂ ਦਾ ਕਿੱਤਾ ਹੈ ਦੰਗਾ ਹਜ਼ੂਰ, ਉਹ ਕਦ ਟਿਕ ਕੇ ਬੈਠ ਸਕਦੇ ਹਨ? ਲੱਖੂ ਦੀ ਗੱਲ ਸੁਣ ਕੇ ਨਵਾਬ ਦੇ ਅੰਦਰ ਵੀ ਘਬਰਾਹਟ ਉਸਲ ਵੱਟੇ ਲੈਣ ਲੱਗੀ। ਉਸਨੇ ਫੌਜ ਦੀ ਇੱਕ ਵੱਡੀ ਟੁਕੜੀ ਲਖਪਤ ਰਾਏ ਦੀ ਅਗਵਾਈ ਨਾਲ ਅੰਮ੍ਰਿਤਸਰ ਵੱਲ ਤੋਰ ਦਿੱਤੀ, ਪਰ ਉਹਨਾਂ ਨੂੰ ਇਹ ਤਾਕੀਦ ਕਰ ਦਿੱਤੀ ਕਿ ਫੌਜ ਦਾ ਡੇਰਾ ਬਾਹਰ ਰਾਮ ਤੀਰਥ ਦੇ ਸਥਾਨ ਤੇ ਕਰਵਾ ਲਿਆ ਜਾਏ ਤਾਂ ਕਿ ਲੋੜ ਪੈਣ ਤੇ ਤੁਰੰਤ ਚੜ੍ਹਾਈ ਕੀਤੀ ਜਾ ਸਕੇ। ਜੇ ਉਹਨਾਂ ਕੋਈ ਲੁੱਟਮਾਰ ਦੀ ਸਕੀਮ ਕੀਤੀ ਵੀ ਹੋਈ ਤਾਂ ਫੌਜ ਦੇਖ ਕੇ ਨਹੀਂ ਕਰਨਗੇ। ਪਰ ਲੱਖੂ ਦੀ ਨੀਤੀ ਕੁਝ ਹੋਰ ਸੀ। ਉਸ ਦੇ ਅੰਦਰ ਖੁਰਾਫਾਤ ਇਹ ਚੱਲ ਰਹੀ ਸੀ ਕਿ ਕਿਸੇ ਵੀ ਤਰ੍ਹਾਂ ਜਦ ਸਿੱਖ ਦਰਬਾਰ ਸਾਹਿਬ ਅੰਦਰ ਇਕੱਤਰ ਹੋ ਜਾਣ ਤਾਂ ਉਹਨਾਂ ਨੂੰ ਘੇਰਾ ਪਾ ਲਿਆ ਜਾਵੇ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਗਿਣਤੀ ਵਿੱਚ ਉਹਨਾਂ ਨੂੰ ਪਾਰ ਬੁਲਾ ਦਿੱਤਾ ਜਾਵੇ। ਸਿੰਘਾਂ ਨੂੰ ਤਾਂ ਪਹਿਲਾਂ ਹੀ ਤੁਰਕਾਂ ਦੀ ਨੀਅਤ ਉੱਤੇ ਸ਼ੱਕ ਸੀ, ਇਸ ਫੌਜ ਦੇ ਆਉਣ ਨਾਲ ਉਹ ਯਕੀਨ ਬਣ ਗਿਆ। ਸੋ ਜਿੰਨੇ ਕੁ ਸਿੱਖ ਆਏ ਸਨ, ਇਸ਼ਨਾਨ ਕਰਕੇ ਪਰਤ ਗਏ ਤੇ ਬਾਕੀਆਂ ਨੂੰ ਭਾਈ ਮਨੀ ਸਿੰਘ ਨੇ ਆਉਣ ਤੋਂ ਰੋਕ ਦਿੱਤਾ।
ਰੋਸ ਵਿੱਚ ਆਏ ਮੁੜਦੇ ਹੋਏ ਸਿੰਘਾਂ ਨਾਲ ਕੁਝ ਥਾਈਂ ਮੁਗ਼ਲਾਂ ਦੀਆਂ ਝੜਪਾਂ ਵੀ ਹੋਈਆਂ, ਜਿਨ੍ਹਾਂ ਵਿੱਚੋਂ ਕਈ ਤੁਰਕਾਂ ਦਾ ਮੱਕੂ ਠੱਪ ਗਏ ਤੇ ਨਾਲ ਹੀ ਕਈ ਚੌਧਰੀਆਂ ਦੇ ਵੀ ਸੌਦੇ ਲਾ ਗਏ। ਲੱਖੂ ਖੱਤਰੀ ਨੂੰ ਨਾਲ ਲੈ ਕੇ ਦਰੋਗਾ ਭਾਈ ਮਨੀ ਸਿੰਘ ਤੋਂ ਤੈਅ ਕੀਤੀ ਹੋਈ ਰਕਮ ਲੈਣ ਲਈ ਆ ਹਾਜ਼ਰ ਹੋਇਆ। ਜਦ ਭਾਈ ਸਾਹਿਬ ਨੇ ਕਿਹਾ ਕਿ ਮੇਲਾ ਤਾਂ ਤੁਸੀਂ ਲੱਗਣ ਹੀ ਨਹੀਂ ਦਿੱਤਾ, ਤਾਂ ਗੁੱਸੇ ਵਿੱਚ ਲੱਖੂ ਬੋਲਿਆ, ਮੇਲਾ ਤੇ ਤਾਂ ਲੱਗਦਾ ਨਾ, ਜੇ ਤੁਸੀਂ ਮੇਲੇ ਲਾਉਣ ਦੀ ਨੀਤ ਨਾਲ ਇਕੱਠੇ ਹੋ ਰਹੇ ਹੁੰਦੇ। ਤੁਹਾਡੇ ਅੰਦਰ ਤਾਂ ਹੋਰ ਖੁਰਾਫਾਤਾਂ ਚੱਲ ਰਹੀਆਂ ਸਨ। ਉਹ ਤਾਂ ਸਾਡੀ ਸੈਨਾ ਹੀ ਸੁਚੇਤ ਸੀ, ਨਹੀਂ ਤਾਂ ਤੁਸੀਂ ਕਦ ਢਿੱਲ ਗੁਜ਼ਾਰਨੀ ਸੀ। ਚੁੱਪ-ਚਾਪ 10,000 ਸਾਡੇ ਹਵਾਲੇ ਕਰੋ, ਕਿਤੇ ਹੋਰ ਨਾ ਜਾ ਜਾਂਦੀ ਕਰਵਾ ਬਿਠਾਇਓ। ਪਰ ਭਾਈ ਮਨੀ ਸਿੰਘ ਜੀ ਨੇ ਪੈਸੇ ਦੇਣੋਂ ਕੋਰੀ ਨਾਂਹ ਕਰ ਦਿੱਤੀ ਤੇ ਲੱਖੂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਭਾਈ ਮਨੀ ਸਿੰਘ ਦੇ ਨਾਲ ਹੀ ਉਹਨਾਂ ਦੇ ਭਰਾ ਭਾਈ ਜਗਤ ਸਿੰਘ ਤੇ ਦੋ ਪੁੱਤਰਾਂ ਚਿੱਤਰ ਸਿੰਘ ਤੇ ਗੁਰਬਖਸ਼ ਸਿੰਘ ਨੂੰ ਵੀ ਫੜ ਕੇ ਲਾਹੌਰ ਲਿਆਂਦਾ ਗਿਆ। ਜੋ ਇਕਰਾਰ ਹੋਇਆ ਸੀ, ਉਸ ਅਨੁਸਾਰ 10,000 ਤਾਂ ਤੁਹਾਨੂੰ ਭਰਨਾ ਹੀ ਪਵੇਗਾ। ਖੰਨੂ ਬੋਲਿਆ, ਇਕਰਾਰ ਤੇ ਪੂਰਾ ਕਦ ਉਤਰੇ ਓ ਤੁਸੀਂ? ਇਕਰਾਰ ਤਾਂ ਹੋਇਆ ਸੀ ਕਿ ਤੁਸੀਂ ਬਿਨਾਂ ਕਿਸੇ ਖਰਾਬੀ ਦਾ ਮੇਲਾ ਲੱਗਣ ਦਿਓਗੇ। ਕੀ ਸੱਚਮੁੱਚ ਹੀ ਤੁਸੀਂ ਕੋਈ ਖਰਾਬੀ ਨਹੀਂ ਕੀਤੀ? ਤੇ ਜੇ ਅਸੀਂ ਉੱਥੇ ਨਾ ਪਹੁੰਚਦੇ ਤੇ ਤੁਸੀਂ ਤਾਂ ਬਸ ਮੇਲਾ ਲਾ ਕੇ ਚੁੱਪਚਾਪ ਆਪਣੇ ਪਿੰਡਾਂ ਨੂੰ ਪਰਤ ਜਾਣਾ ਸੀ। ਐਡੇ ਭਲੇ ਮਾਣਸ ਹੀ ਹੋ ਤੁਸੀਂ ਤਾਂ। ਇਸ ਤੋਂ ਪਹਿਲਾਂ ਕਿ ਜ਼ਕਰੀਆ ਕੁਝ ਬੋਲੇ, ਲੱਖੂ ਨੇ ਹੋਰ ਭੜਾਸ ਕੱਢੀ। ਲਾਹੌਰ ਦੇ ਸਿੱਖ ਸੰਗਤ ਤੇ ਕੁਝ ਹੋਰ ਸ਼ਾਹੂਕਾਰ ਜ਼ਕਰੀਆ ਖਾਨ ਨੂੰ ਕਹਿਣ ਲੱਗੇ ਕਿ ਜੇ ਭਾਈ ਮਨੀ ਸਿੰਘ ਜੀ ਨੂੰ ਰਿਹਾਅ ਕੀਤਾ ਜਾਏ ਤਾਂ ਬਣਦੇ 10,000 ਟਕੇ ਉਹ ਚੁਕਾ ਦੇਣਗੇ। ਇਹ ਸੁਣਦਿਆਂ ਹੀ ਭਾਈ ਮਨੀ ਸਿੰਘ ਨੇ ਉਹਨਾਂ ਨੂੰ ਵਰਜਿਆ, ਨਾ ਭਾਈ ਗੁਰਮੁਖੋ, ਇੱਕ ਟਕਾ ਨਹੀਂ ਦੇਣਾ ਇਹਨਾਂ ਤੁਰਕਾਂ ਨੂੰ। ਬਚਨ ਤੋਂ ਇਹ ਖਿਸਕੇ ਹਨ, ਅਸੀਂ ਨਹੀਂ। ਅੰਮ੍ਰਿਤਸਰ ਸਾਹਿਬ ਤੇ ਫੌਜਾਂ ਚਾੜ੍ਹ ਕੇ ਇਕਰਾਰ ਇਹਨਾਂ ਨੇ ਤੋੜਿਆ ਹੈ, ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਕੁਝ ਹੋਰ ਸੰਗਤਾਂ ਟਕਿਆਂ ਦੀਆਂ ਥੈਲੀਆਂ ਹੱਥਾਂ ਵਿੱਚ ਫੜੀ ਹਾਜ਼ਰ ਹੋ ਗਈਆਂ। ਉਹਨਾਂ ਪਹਿਲਾਂ ਭਾਈ ਮਨੀ ਸਿੰਘ ਨੂੰ ਬੇਨਤੀ ਕੀਤੀ, ਭਾਈ ਸਾਹਿਬ ਜੀ, ਕਿੱਡਾ ਵੱਡਾ ਕਲੰਕ ਲੱਗੇਗਾ ਸਾਡੇ ਲਾਹੌਰੀ ਸਿੱਖਾਂ ਦੇ ਮੱਥੇ ਕਿ ਚਾਰ ਛੱਲੜਾਂ ਪਿੱਛੇ ਭਾਈ ਮਨੀ ਸਿੰਘ ਜਿਹੇ ਬ੍ਰਹਮ ਗਿਆਨੀ ਨੂੰ ਨਹੀਂ ਛੁਡਵਾ ਸਕੇ। ਕਿਰਪਾ ਕਰਕੇ ਸਾਨੂੰ ਇਸ ਦਾਗ ਤੋਂ ਬਚਾਓ ਤੇ ਪੈਸੇ ਚੁਕਾ ਲੈਣ ਦਿਓ। ਪਿਆਰੇ ਗੁਰਮੁਖ ਭਾਈਓ, ਮੇਰੇ ਮੱਥੇ ਕਿੱਡਾ ਦਾਗ ਲੱਗੇਗਾ ਕਿ ਪੰਥ ਦੇ ਬਚਨ ਨਹੀਂ ਪਾਲ ਸਕਿਆ। ਜਦ ਨਿਭਣ ਦਾ ਸਮਾਂ ਆਇਆ ਤਾਂ ਖਿਸਕ ਗਿਆ। ਤੁਸੀਂ ਮੇਰੀ ਬੇਨਤੀ ਪ੍ਰਵਾਨ ਕਰੋ ਤੇ ਇਹ ਵੇਲਾ ਜੋ ਪੰਥ ਦੇ ਬਚਨਾਂ ਨੂੰ ਦੇਹ ਉੱਤੇ ਹੰਢਾ ਜਾਣ ਦਾ ਮੈਨੂੰ ਸਤਿਗੁਰਾਂ ਨੇ ਬਖਸ਼ਿਆ ਹੈ, ਇਸ ਦਾ ਲਾਹਾ ਮੈਨੂੰ ਖੱਟ ਲੈਣ ਦਿਓ। ਤੁਸੀਂ ਸਾਰੇ ਮਾਈ ਭਾਈ ਮਿਲ ਕੇ ਮੇਰੇ ਸਿਦਕ ਦੀ ਅਡੋਲਤਾ ਲਈ ਅਰਦਾਸ ਕਰੋ।
ਭਾਈ ਮਨੀ ਸਿੰਘ ਜੀ ਦੇ ਇਹ ਬੋਲ ਜਦ ਖਾਨੂ ਨੇ ਸੁਣੇ ਤਾਂ ਝੱਟ ਕਾਜ਼ੀ ਨੂੰ ਬੁਲਾਇਆ ਤੇ ਬੋਲਿਆ, ਕਾਜ਼ੀ ਸਾਹਿਬ, ਤੁਸੀਂ ਹੀ ਦੱਸੋ ਕਿ ਕੈਸੀ ਸਜ਼ਾ ਦੇਣੀ ਚਾਹੀਦੀ ਹੈ ਇਸ ਇਕਰਾਰ ਤੋਂ ਮੁਕਰਨ ਵਾਲੇ ਨੂੰ? ਕਿਉਂ ਨਾ ਇਸ ਦੇ ਬੰਦ-ਬੰਦ ਕੱਟ ਦਿੱਤੇ ਜਾਣ? ਆਪਣੇ ਫਤਵਿਆਂ ਦੀ ਥੈਲੀ ਵਿੱਚੋਂ ਇੱਕ ਫੁਰਮਾਨ ਕੱਢਦਾ ਹੋਇਆ ਕਾਜ਼ੀ ਜਿਉਂ ਹੀ ਬੋਲਿਆ ਤਾਂ ਇੱਕ ਮੁਸਕਰਾਹਟ ਭਾਈ ਮਨੀ ਸਿੰਘ ਜੀ ਦੇ ਚਿਹਰੇ ਤੇ ਰਵਾਂ ਹੋ ਗਈ। ਧੰਨ ਧੰਨ ਭਾਈ ਮਨੀ ਸਿੰਘ ਜੀ ਦੀ ਦ੍ਰਿੜਤਾ, ਲਾਹੌਰੀ ਸਿੱਖਾਂ ਵਿੱਚੋਂ ਕੋਈ ਬੋਲਿਆ। ਨਹੀਂ ਭਾਈ, ਭਾਈ ਮਨੀ ਸਿੰਘ ਇਹ ਸੁਣਦਿਆਂ ਬੋਲੇ, ਧੰਨ ਤਾਂ ਖਾਲਸਾ ਪੰਥ ਦੇ ਮੂੰਹੋਂ ਨਿਕਲੇ ਬਚਨ ਹਨ। ਸਿੰਘਾਂ ਦੀ ਕਤਲਗਾਹ ਕਰਕੇ ਜਾਣੇ ਜਾਂਦੇ ਨਿਕਾਸ ਚੌਂਕ ਵਿੱਚ ਸਿੱਖ ਸੰਗਤਾਂ ਦੇ ਨਾਲ ਤਮਾਸ਼ਬੀਨਾਂ ਦਾ ਵੀ ਇਕੱਠ ਹੋ ਗਿਆ ਹੈ। ਜੱਲਾਦ ਟੋਕੇ ਦੀ ਧਾਰ ਤਿੱਖੀ ਕਰ ਰਿਹਾ ਹੈ। ਭਾਈ ਮਨੀ ਸਿੰਘ ਅਲੌਕਿਕ ਅਡੋਲਤਾ ਨਾਲ ਬੈਠੇ ਹਨ। ਜੱਲਾਦ ਨੇ ਭਾਈ ਮਨੀ ਸਿੰਘ ਦਾ ਹੱਥ ਫੜਿਆ ਤੇ ਲੱਕੜ ਦੇ ਇੱਕ ਗੁੱਤਕੇ ਜਿਹੇ ਉੱਤੇ ਰੱਖਿਆ। ਜਿਉਂ ਹੀ ਗੁੱਟ ਉੱਤੇ ਵਾਰ ਕਰਨ ਲਈ ਜੱਲਾਦ ਟੋਕਾ ਉਤਾਂਹ ਨੂੰ ਲੈ ਕੇ ਗਿਆ ਤਾਂ ਭਾਈ ਮਨੀ ਸਿੰਘ ਬੋਲੇ, ਕਾਹਲ ਵਿੱਚ ਐ ਭਾਈ? ਜੱਲਾਦ ਨੇ ਕੋਈ ਜਵਾਬ ਨਹੀਂ ਔੜਿਆ, ਪਰ ਭਾਈ ਮਨੀ ਸਿੰਘ ਨੇ ਉਸ ਦੇ ਮੱਥੇ ਦੀਆਂ ਤਿਉੜੀਆਂ ਵਿੱਚੋਂ ਕਿਉਂ ਪੜ੍ਹਦਿਆਂ ਬੋਲਿਆ, ਨੌਕਰ ਦਾ ਧਰਮ ਹੈ ਕਿ ਨੌਕਰੀ ਇਮਾਨਦਾਰੀ ਨਾਲ ਕਰੇ। ਤੂੰ ਨਵਾਬ ਦਾ ਸੇਵਾਦਾਰ ਹੈ ਤੇ ਮੈਂ ਪੰਥ ਦਾ ਚਾਕਰ ਹਾਂ। ਤੂੰ ਆਪਣੇ ਮਾਲਕ ਦਾ ਹੁਕਮ ਬਜਾ ਤੇ ਮੈਂ ਆਪਣੇ ਮਾਲਕ ਦਾ ਬਚਨ ਪਾਲਦਾ ਹਾਂ। ਕਹਿਣਾ ਕੀ ਚਾਹੁੰਦੇ ਹੋ? ਜੱਲਾਦ ਨੂੰ ਕਦ ਕੋਈ ਸੇਵਾਦਾਰ ਕਹਿੰਦਾ ਹੈ? ਸੋ ਜੱਲਾਦ ਕੁਝ ਹੈਰਾਨੀ ਨਾਲ ਭਰ ਗਿਆ। ਤੈਨੂੰ ਪਤਾ ਬੰਦ ਕਿਹੜੇ ਤੇ ਕਿੰਨੇ ਹੁੰਦੇ ਹਨ? ਹਾਂ, ਚਾਰ, ਦੋ ਬਾਹਾਂ ਤੇ ਦੋ ਲੱਤਾਂ ਦੇ। ਨਹੀਂ ਭਾਈ, ਜੇ ਮੈਂ ਹੁਣ ਤੈਨੂੰ ਦੱਸਣ ਲੱਗ ਪਿਆ ਤਾਂ ਸਮਾਂ ਲੱਗ ਜਾਊ। ਸੋ ਤੂੰ ਇਉਂ ਕਰ ਕਿ ਜਿੱਥੋਂ ਜਿੱਥੋਂ ਮੈਂ ਦੱਸਦਾ ਹਾਂ, ਉੱਥੇ ਉੱਥੇ ਟੋਕਾ ਚਲਾਈ ਜਾ। ਤੁਮ ਬੰਦ ਬੰਦ ਕੋ ਜਾਣਤ ਨਾਹੀ, ਮੈਂ ਬੰਦ ਬੰਦ ਨਿਜ ਦਿਓ ਬਤਾਈ। ਭਾਈ ਮਨੀ ਸਿੰਘ ਨੇ ਖੱਬੇ ਹੱਥ ਦੀ ਉਂਗਲ ਨਾਲ ਸੱਜੇ ਹੱਥ ਦੀ ਪਹਿਲੀ ਉਂਗਲ ਦੇ ਪਹਿਲੇ ਪੋਟੇ ਵੱਲ ਇਸ਼ਾਰਾ ਕੀਤਾ। ਜੱਲਾਦ ਨੇ ਟੋਕਾ ਚਲਾਇਆ, ਉਂਗਲ ਦਾ ਬੰਦ ਕੱਟਿਆ ਗਿਆ। ਖਲੋਤੀ ਸੰਗਤ ਦੇ ਮੂੰਹੋਂ ਵਾਹਿਗੁਰੂ ਨਿਕਲਿਆ। ਫੇਰ ਭਾਈ ਸਾਹਿਬ ਨੇ ਪਹਿਲੀ ਉਂਗਲ ਦਾ ਦੂਜਾ ਤੇ ਫਿਰ ਤੀਜਾ ਪੋਟਾ ਕਟਵਾਇਆ। ਜ਼ਕਰੀਆ ਖਾਂ ਤੇ ਲਖਪਤ ਰਾਏ ਸਣੇ ਸਾਰੇ ਦਰਬਾਰੀਆਂ ਦੇ ਮੱਥੇ ਹੈਰਾਨੀ ਤੇ ਚਿੰਤਾ ਨਾਲ ਭਰੇ ਹੋਏ ਸਨ। ਹੈਰਾਨੀ ਤਾਂ ਭਾਈ ਮਨੀ ਸਿੰਘ ਜੀ ਦੀ ਦ੍ਰਿੜਤਾ ਤੇ ਸਿਦਕ ਨੂੰ ਦੇਖ ਕੇ ਹੋ ਰਹੀ ਸੀ ਤੇ ਚਿੰਤਾ ਇਸ ਗੱਲ ਦੀ ਹੋ ਰਹੀ ਸੀ ਕਿ ਜਿਹੜੇ ਮੌਤ ਨੂੰ ਇਸ ਤਰ੍ਹਾਂ ਮਖੌਲ ਕਰਦੇ ਸਨ, ਉਹਨਾਂ ਨੂੰ ਕਿਵੇਂ ਮਾਰਿਆ ਜਾ ਸਕਦਾ ਹੈ?
ਇੱਧਰ ਭਾਈ ਸਾਹਿਬ ਨੇ ਹਰ ਉਂਗਲ ਦੇ ਤਿੰਨ, ਅੰਗੂਠੇ ਦੇ ਦੋ ਤੇ ਇੱਕ ਟੋਕਾ ਗੁੱਟ ਤੇ ਝੁਲਵਾ ਕੇ ਸੱਜਾ ਹੱਥ ਕੁੱਲ 15 ਥਾਵਾਂ ਤੋਂ ਕਟਵਾਇਆ। ਇਸ ਨੂੰ ਕਹਿੰਦੇ ਹਨ ਭਾਈ ਬੰਦ-ਬੰਦ ਕੱਟਣਾ। ਨਾ ਜੱਲਾਦ, ਨਾ ਜ਼ਕਰੀਆ, ਨਾ ਲੱਖੂ ਤੇ ਨਾ ਕੋਈ ਹੋਰ ਦਰਬਾਰੀ ਭਾਈ ਸਾਹਿਬ ਦੇ ਇਹ ਕਹਿਣ ਤੇ ਕੋਈ ਵੀ ਨਹੀਂ ਬੋਲ ਸਕਿਆ। ਉਹਨਾਂ ਦੇ ਇਹਨਾਂ ਬੋਲਾਂ ਤੇ ਸਭ ਪਾਸੇ ਸੁੰਨ ਪਸਰ ਗਈ। ਇਹ ਚੁੱਪੀ ਸਿੱਖ ਸੰਗਤਾਂ ਦੇ ਵਾਹਿਗੁਰੂ ਕਹਿਣ ਤੇ ਟੁੱਟੀ। ਜੱਲਾਦ ਨੇ ਟੋਕਾ ਮੋਢੇ ਉੱਤੇ ਮਾਰਨ ਲਈ ਚੁੱਕਿਆ ਤਾਂ ਭਾਈ ਸਾਹਿਬ ਨੇ ਕੂਹਣੀ ਅੱਗੇ ਕਰ ਦਿੱਤੀ। ਇਸ ਤਰ੍ਹਾਂ ਸੱਜੀ ਬਾਂਹ 17 ਥਾਵਾਂ ਤੋਂ ਕੱਟੀ ਗਈ। ਜਦ ਜੱਲਾਦ ਨੇ ਮੋਢੇ ਤੇ ਵਾਰ ਕੀਤਾ ਤਾਂ ਭਾਈ ਮਨੀ ਸਿੰਘ ਦੇ ਮੂੰਹੋਂ ਇਹ ਬੋਲ ਨਿਕਲੇ, ਸਿਮਰਿਓ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹ ਕੀ ਬੋਲ ਰਿਹਾ ਹੈ? ਜ਼ਕਰੀਆ ਖਾਨ ਲੱਖੂ ਵੱਲ ਦੇਖਦਾ ਹੋਇਆ ਬੋਲਿਆ। ਪਰ ਲੱਖੂ ਨੂੰ ਇਸ ਬਾਰੇ ਕੀ ਪਤਾ ਹੋਣਾ ਸੀ। ਸੁਖਮਨੀ, ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਹਨ ਭਾਈ ਸਾਹਿਬ, ਅੱਖਾਂ ਭਰਦਿਆਂ ਭਾਈ ਸੁਬੇਗ ਸਿੰਘ ਬੋਲੇ। ਸੱਜੀ ਬਾਂਹ ਕੱਟ ਕੇ ਜੱਲਾਦ ਖੱਬੀ ਵੱਲ ਹੋਇਆ। ਉਸਨੇ ਖੱਬੇ ਹੱਥ ਦੀ ਪਹਿਲੀ ਉਂਗਲ ਦੇ ਪਹਿਲੇ ਪੋਟੇ ਤੇ ਵਾਰ ਕੀਤਾ ਤਾਂ ਭਾਈ ਮਨੀ ਸਿੰਘ ਮੁਸਕਰਾਏ। ਉਹ ਜਾਣ ਗਏ ਸਨ ਕਿ ਜੱਲਾਦ ਨੂੰ ਹੁਣ ਬੰਦ ਯਾਦ ਹੋ ਗਏ ਹਨ। 14 ਥਾਵਾਂ ਤੋਂ ਉਂਗਲਾਂ, ਫਿਰ ਗੁੱਟ, ਕੂਹਣੀ, ਮੋਢਾ, ਖੱਬੀ ਬਾਂਹ ਵੀ 17 ਥਾਵਾਂ ਤੋਂ ਕੱਟੀ ਗਈ। ਫਿਰ ਸੱਜੇ ਪੈਰਾਂ ਦੀਆਂ ਉਂਗਲਾਂ ਦੇ ਪੋਟੇ, ਗਿੱਟਾ, ਗੋਡਾ ਤੇ ਫਿਰ ਖੱਬਾ। ਜਦ ਇਹ ਵਰਤਾਰਾ ਵਾਪਰ ਰਿਹਾ ਸੀ ਤਾਂ ਭੀੜ ਦੇ ਮਗਰੋਂ ਇੱਕ ਸੂਫ਼ੀ ਸੰਤ ਲੰਘ ਰਿਹਾ ਸੀ। ਕੀ ਹੋ ਰਿਹਾ ਹੈ ਇੱਥੇ? ਉਸਨੇ ਭੀੜ ਵਿੱਚ ਪਿਛਾਂਹ ਖਲੋਤੇ ਇੱਕ ਮੁਸਲਮਾਨ ਲਾਹੌਰੀ ਨੂੰ ਪੁੱਛਿਆ। ਇੱਕ ਸੰਤ ਕਤਲ ਕੀਤਾ ਜਾ ਰਿਹਾ ਹੈ। ਕਿਵੇਂ? ਸਰੀਰ ਟੋਟੇ-ਟੋਟੇ ਕਰਕੇ। ਪਰ ਕਤਲ ਹੋਣ ਵਾਲਾ ਇੰਨੀ ਹੌਲੀ ਸੁਰ ਵਿੱਚ ਚੀਕਾਂ ਕਿਉਂ ਮਾਰ ਰਿਹਾ ਹੈ? ਤੈਨੂੰ ਸੁਣ ਰਹੀਆਂ ਚੀਕਾਂ ਕਤਲ ਹੋਣ ਵਾਲਾ ਨਹੀਂ ਮਾਰ ਰਿਹਾ, ਇਹ ਤਾਂ ਭੀੜ ਵਿੱਚੋਂ ਆ ਰਹੀਆਂ ਹਨ। ਭੀੜ ਮਾਰ ਰਹੀ ਹੈ ਇਹ ਚੀਕਾਂ, ਤੇ ਹੋ ਸਕਦਾ ਜੱਲਾਦ ਨੇ ਵੀ ਮਾਰੀ ਹੋਵੇ ਇੱਕ ਅੱਧੀ। ਪਰ ਕਤਲ ਹੋਣ ਵਾਲਾ ਨਹੀਂ ਮਾਰ ਰਿਹਾ। ਕਮਾਲ ਕਰਦਾ ਐਂ ਤੂੰ! ਬੰਦੇ ਦੇ ਅੰਗ ਕੱਟੇ ਜਾ ਰਹੇ ਹਨ ਤੇ ਉਹ ਚੀਕ ਨਹੀਂ ਰਿਹਾ। ਸ਼ਾਇਦ ਤੂੰ ਸੁਣਿਆ ਨਹੀਂ, ਇੱਕ ਸਿੱਖ ਸੰਤ ਨੂੰ ਮਾਰਿਆ ਜਾ ਰਿਹਾ ਹੈ ਤੇ ਚੀਕਾਂ ਦੀ ਥਾਵੇਂ ਉਹ ਮੁਸਕਰਾ ਰਿਹਾ ਹੈ। ਯਾ ਖ਼ੁਦਾ, ਮਨਸੂਰ ਸਿੱਖਾਂ ਵਿੱਚ ਵੀ ਪੈਦਾ ਹੋ ਗਿਆ ਹੈ। ਕਿਹੜੀ ਦੁਨੀਆ ਵਿੱਚ ਰਹਿੰਦਾ ਏਂ ਬਾਬਾ, ਇਹ ਤਾਂ ਪੰਥ ਹੀ ਮਨਸੂਰਾਂ ਦਾ ਹੈ।
ਲਾਹੌਰੀ ਦਾ ਜਵਾਬ ਸੁਣ ਕੇ ਸੂਫ਼ੀ ਦਾ ਚਿੱਤ ਕੀਤਾ ਕਿ ਉਹ ਐਸੀ ਮਹਾਨ ਰੂਹ ਦੀ ਇੱਕ ਝਲਕ ਹੀ ਪਾ ਲਵੇ। ਉਹ ਅੱਗੇ ਵਧਿਆ, ਭੀੜ ਨੂੰ ਚੀਰਦਾ ਹੋਇਆ ਮੂਹਰਲੀ ਕਤਾਰ ਵਿੱਚ ਆ ਗਿਆ। ਨਖਾਸ ਚੌਂਕ ਵਿੱਚ ਬੈਠਾ ਪੂਰਨ ਸੰਤ ਗਾ ਰਿਹਾ ਹੈ। ਦਸ ਬਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰ ਲਏ, ਤਉ ਮੂੜਾ ਕਹੋ ਕਹਾ ਕਰੈ। ਸੂਫ਼ੀ ਹੁਣ ਸਿਰਫ਼ ਹੈਰਾਨ ਹੀ ਨਹੀਂ ਸੀ, ਉਹ ਘਬਰਾ ਵੀ ਰਿਹਾ ਸੀ। ਉਹ ਸੋਚ ਰਿਹਾ ਸੀ, ਸੱਚਮੁੱਚ ਮਨਸੂਰ ਕੀ ਰੀਸ ਕਰੇਗਾ ਇਸ ਸੰਤ ਦੀ? ਉਸ ਦੇ ਤਾਂ ਸਿਰਫ਼ ਹੱਥ ਹੀ ਕੱਟੇ ਗਏ ਸਨ। ਧੰਨ ਤਾਂ ਹੈ ਇਸ ਸਿੱਖ ਸੰਤ ਦੀ ਦ੍ਰਿੜਤਾ, ਜਿਸ ਨੇ ਮੁਸਕਰਾਉਂਦਿਆਂ ਹੋਇਆਂ ਸਾਰਾ ਸਰੀਰ ਹੀ ਕਟਵਾ ਲਿਆ ਹੈ। ਮਨਸੂਰ ਤਾਂ ਆਪਣੇ ਮਿੱਤਰਾਂ ਨੂੰ ਵੀ ਤਾਅਨੇ ਮਾਰਨੋਂ ਨਹੀਂ ਟਲਿਆ ਸੀ, ਪਰ ਕਮਾਲ ਦਾ ਨੂਰ ਹੈ ਇਸ ਸੰਤ ਦੇ ਚਿਹਰੇ ਉੱਤੇ। ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਗਿਲਾ ਨਹੀਂ। ਮਨਸੂਰ ਨੇ ਬਾਹਾਂ ਵਿੱਚੋਂ ਨਿਕਲਦਾ ਖੂਨ ਮੂੰਹ ਤੇ ਮਲ ਲਿਆ ਸੀ ਤਾਂ ਕਿ ਪੀਲਾ ਪੈ ਰਿਹਾ ਚਿਹਰਾ ਦੇਖ ਕੇ ਲੋਕ ਇਹ ਨਾ ਕਹਿਣ ਕਿ ਮਨਸੂਰ ਡੋਲ ਗਿਆ। ਪਰ ਇਸ ਸਿੱਖ ਸੰਤ ਦੇ ਚਿਹਰੇ ਤਾਂ ਗਜ਼ਬ ਲਾਲੀ ਛਾਈ ਹੋਈ ਹੈ। ਇਹਦਾ ਵਹਿ ਰਿਹਾ ਲਹੂ ਨਾੜਾਂ ਵਿੱਚ ਵਹਿਣ ਵਾਲੇ ਕਿਸੇ ਤਰਲ ਪਦਾਰਥ ਜਿਹਾ ਆਮ ਲਹੂ ਨਹੀਂ, ਇਹ ਤਾਂ ਆਬੇ ਹਯਾਤ ਹੈ। ਇਹ ਲਹੂ ਤਾਂ ਸਦੀਆਂ ਤੀਕ ਇਸ ਸੰਤ ਦੀ ਕੌਮ ਨੂੰ ਸੁਰਖ ਰੱਖੇਗਾ ਤੇ ਕਿਆਮਤ ਤੀਕ ਇਹ ਕੌਮ ਸੂਹੀ ਭਾ ਮਾਰਦੀ ਰਹੇਗੀ। ਇਸ ਪ੍ਰਸ਼ੰਸਾ ਭਰੀ ਹੈਰਾਨਗੀ ਦੇ ਨਾਲ-ਨਾਲ ਇਸ ਸੂਫ਼ੀ ਅੰਦਰ ਘਬਰਾਹਟ ਵੀ ਉਭਾੜੀਆਂ ਲੈ ਰਹੀ ਸੀ। ਉਸ ਨੂੰ ਤਬਰੇਜ਼ ਦੀ ਯਾਦ ਵੀ ਆ ਰਹੀ ਹੈ। ਸ਼ਮਸ ਤਬਰੇਜ਼, ਜਿਸ ਦੀ ਖੋਪੜੀ ਲਾਹ ਕੇ ਉਸ ਨੂੰ ਧੁੱਪੇ ਬਿਠਾ ਦਿੱਤਾ ਗਿਆ ਸੀ। ਇੱਕ ਸਮਾਂ ਆਇਆ ਜਦ ਉਸ ਨੂੰ ਭੁੱਖ ਸਤਾਉਣ ਲੱਗੀ। ਕੋਲ ਇੱਕ ਮਰੀ ਹੋਈ ਬਿੱਲੀ ਪਈ ਸੀ, ਜੋ ਉਸ ਨੇ ਚੁੱਕ ਲਈ ਤੇ ਸੂਰਜ ਵੱਲ ਦੇਖਦਾ ਬੋਲਿਆ, ਸਾਰੇ ਜਹਾਨ ਦੇ ਨਾਲ-ਨਾਲ ਕੀ ਤੂੰ ਵੀ ਮੇਰਾ ਦੁਸ਼ਮਣ ਬਣ ਗਿਆ? ਕੀ ਤੂੰ ਕੁਝ ਨੇੜੇ ਨਹੀਂ ਆ ਸਕਦਾ ਤਾਂ ਕਿ ਮੈਂ ਇਹ ਬਿੱਲੀ ਭੁੰਨ ਸਕਾਂ? ਤਬਰੇਜ਼ ਦੀ ਬਿੱਲੀ ਤਾਂ ਹੋ ਸਕਦਾ ਭੁੱਜ ਗਈ ਹੋਵੇ, ਪਰ ਲੋਕਾਈ ਸੇਕ ਨਾਲ ਤਰਾਹ-ਤਰਾਹ ਕਰ ਉੱਠੀ ਸੀ। ਤੇ ਜੇ ਇਸ ਸਿੱਖ ਸੰਤ ਨੇ ਮੂੰਹੋਂ ਕੋਈ ਐਸਾ ਬੋਲ ਕਹਿ ਦਿੱਤਾ ਤਾਂ ਉਹ ਝੱਟ ਸੱਤ ਵਲਾਇਤਾਂ ਤੋਂ ਪਾਰ ਚੱਲ ਜਾਏਗਾ। ਜੇ ਇਸ ਨੇ ਕੁਝ ਕਿਹਾ ਨਾ ਵੀ, ਪਰ ਆਪਣੇ ਅੰਦਰ ਹੀ ਸੋਚ ਲਿਆ ਕਿ ਇਸਲਾਮ ਭਲਾ ਪੰਥ ਨਹੀਂ ਹੈ, ਤਾਂ ਕੁੱਲ ਧਰਤੀ ਦੇ ਮੋਮਨ ਤਾਂ ਗਰਕ ਹੋ ਜਾਣਗੇ। ਕਹਿੰਦੇ ਨੇ ਇੱਕ ਮਸਤਾਨੇ ਨੂੰ ਪਿੰਡ ਵਾਲਿਆਂ ਨੇ ਮਸ਼ਕਰੀ ਕਰ ਦਿੱਤੀ ਸੀ ਤੇ ਉਸ ਨੇ ਇੱਕ ਬੋਲ ਨਾਲ 18 ਨਗਰਾਂ ਤਬਾਹ ਕਰ ਦਿੱਤੇ ਸਨ। ਤੇ ਇਸ ਸੰਤ ਦੇ ਤਾਂ ਇਹਨਾਂ ਨੇ ਬੰਦ-ਬੰਦ ਕੱਟ ਦਿੱਤੇ ਹਨ। ਨਹੀਂ ਨਹੀਂ, ਇਸ ਤੋਂ ਪਹਿਲਾਂ ਕਿ ਇਹ ਕੋਈ ਕੌੜਾ ਬੋਲ ਕਹੇ, ਮੈਨੂੰ ਕੁਝ ਕਰਨਾ ਪਵੇਗਾ।
ਇਹ ਕੁਝ ਸੋਚਦਿਆਂ ਸੂਫੀ ਨੇ ਭਾਈ ਮਨੀ ਸਿੰਘ ਕੋਲ ਜਾ ਕੇ ਤਲਵਾਰ ਦਾ ਇੱਕ ਵਾਰ ਕੀਤਾ ਤੇ ਉਹਨਾਂ ਦਾ ਸੀਸ ਧੜ ਤੋਂ ਵੱਖ ਹੋ ਗਿਆ। ਉਹਨਾਂ ਦੇ ਮੂੰਹੋਂ ਜੋ ਆਖਰੀ ਬੋਲ ਸੰਗਤਾਂ ਨੇ ਸੁਣੇ, ਉਹ ਸਨ: ਨੈ ਕਿਛ ਜਨਮੈ ਨੈ ਕਿਛ ਮਰੈ, ਆਪਨ ਚਲਤ ਆਪ ਹੀ ਕਰੈ, ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਭਾਈ ਮਨੀ ਸਿੰਘ ਨੇ ਪੰਥ ਦੇ ਕਹੇ ਬੋਲਾਂ ਦੀ ਲਾਜ ਪਾਲ ਦਿਖਾਈ। ਪੰਥ ਦੀ ਅਰਦਾਸ ਵੀ ਥਾਏ ਪਈ ਤੇ ਭਾਈ ਮਨੀ ਸਿੰਘ ਚੜ੍ਹਦੀ ਕਲਾ ਵਿੱਚ ਬੰਦ-ਬੰਦ ਕਟਵਾ ਕੇ ਸਿੱਖੀ ਸਵਾਸਾਂ ਸੰਗ ਨਿਭਾ ਗਏ। ਜ਼ਕਰੀਏ ਖਾਨ, ਲੱਖੂ ਖੱਤਰੀ ਸਣੇ ਹੋਰ ਦਰਬਾਰੀ ਜੋ ਸਿੱਖ ਨੂੰ ਸਿਦਕੋਂ ਡੋਲਦਾ ਦੇਖਣ ਲਈ ਆਸਣ ਮੱਲੀ ਬੈਠੇ ਸਨ, ਸਭ ਨੂੰ ਮੂੰਹ ਦੀ ਖਾਣੀ ਪਈ। ਸ਼ਹੀਦ ਸਿੰਘ ਪਾਲਕੀ ਵਿੱਚ ਬਿਠਾ ਕੇ ਭਾਈ ਮਨੀ ਸਿੰਘ ਜੀ ਨੂੰ ਸਤਿਕਾਰ ਨਾਲ ਦਰਗਾਹ ਲੈ ਕੇ ਗਏ। ਕਲਗੀਧਰ ਪਾਤਸ਼ਾਹ ਜੀ ਨੇ ਭਾਈ ਮਨੀ ਸਿੰਘ ਨੂੰ ਸਾਹਿਬਜ਼ਾਦਿਆਂ ਦੇ ਡਿਉਢੀਦਾਰ ਦੀ ਸੇਵਾ ਬਖਸ਼ਿਸ਼ ਕੀਤੀ। ਭਾਈ ਸੁਬੇਗ ਸਿੰਘ ਤੇ ਹੋਰ ਲਾਹੌਰੀ ਸਿੱਖਾਂ ਨੇ ਭਾਈ ਮਨੀ ਸਿੰਘ ਜੀ ਤੇ ਉਹਨਾਂ ਨਾਲ ਸ਼ਹੀਦ ਕੀਤੇ ਗਏ ਬਾਕੀ ਸਿੱਖਾਂ ਦਾ ਸਿੱਖ ਰਹੁ ਰੀਤਾਂ ਨਾਲ ਸਸਕਾਰ ਕੀਤਾ। ਇਹਨਾਂ ਸ਼ਹੀਦ ਹੋਏ ਸਿੱਖ ਪਿਆਰਿਆਂ ਵਿੱਚ ਭਾਈ ਮਨੀ ਸਿੰਘ ਦੇ ਭਰਾ ਭਾਈ ਜਗਤ ਸਿੰਘ ਤੇ ਦੋ ਪੁੱਤਰ ਭਾਈ ਚਿੱਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ ਵੀ ਸ਼ਾਮਲ ਸਨ। ਇਹਨਾਂ ਗੁਰਸਿੱਖਾਂ ਨੇ ਵੀ ਸ਼ਹਾਦਤਾਂ ਦੇ ਕੇ ਨਖਾਸ ਚੌਂਕ ਵਿੱਚ ਸਿੱਖੀ ਸਿਦਕ ਦਾ ਸਿਖਰ ਪੇਸ਼ ਕੀਤਾ। ਇਹਨਾਂ ਵਿੱਚੋਂ ਕੁਝ ਸਿੰਘਾਂ ਦੀ ਪੁੱਠੀ ਖੱਲ ਲਾਹੀ ਗਈ ਤੇ ਹੋਰ ਅਣਮਨੁੱਖੀ ਕਹਿਰ ਵੀ ਢਾਹੇ ਗਏ। ਭਾਈ ਸਾਹਿਬ ਦੇ ਪਰਿਵਾਰ ਦੇ ਜੀਆਂ ਦੀਆਂ ਸ਼ਹਾਦਤਾਂ ਤੋਂ ਪਹਿਲਾਂ ਅੱਖਾਂ ਵੀ ਕੱਢੀਆਂ ਗਈਆਂ। ਇਸ ਤਰ੍ਹਾਂ ਭਾਈ ਬੱਲੂ ਜੀ ਤੇ ਭਾਈ ਨਾਨੂ ਜੀ ਦੀਆਂ ਸ਼ਹਾਦਤਾਂ ਤੋਂ ਤੁਰਿਆ ਇਸ ਪਰਿਵਾਰ ਦਾ ਸ਼ਹੀਦੀ ਸਫ਼ਰ।